ਕਈ ਸਾਨੂੰ ਵੇਖਣ ਨੂੰ ਉੱਪਰੋਂ ਇੱਕੋ ਜਿਹੇ ਲੱਗਦੇ, ਜਿਸ ਤਰ੍ਹਾਂ ਸੰਤਰਾ ਹੈ, ਉਹ ਸੰਤਰਾ ਤੁਸੀਂ ਉੱਪਰੋਂ ਵੇਖੋਗੇ ਇੱਕੋ ਜਿਹਾ ਲੱਗਦਾ, ਪਰ ਜਦੋਂ ਤੁਸੀਂ ਉਹਦਾ ਉੱਪਰਲਾ ਛਿਲਕਾ ਉਤਾਰਦੇ ਹੋ, ਉਹ ਕੱਲੀਆਂ ਕੱਲੀਆਂ ਫਾੜੀਆਂ ਹੋ ਜਾਂਦੀਆਂ। ਬਾਹਰੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ ਹੈ। ਬਾਹਰੋਂ ਸਾਨੂੰ ਇੱਕ ਲੱਗਦਾ ਸੀ, ਅੰਦਰ ਇੱਕ ਨਹੀਂ, ਅੰਦਰ ਵੱਖੋ ਵੱਖਰਾ, ਵੱਖੋ ਵੱਖਰੀਆਂ ਫਾੜੀਆਂ, ਕੱਲੀਆਂ ਕੱਲੀਆਂ ਫਾੜੀਆਂ। ਇਹਦੇ ਉਲਟ ਖਰਬੂਜਾ ਸਾਨੂੰ ਵੇਖਣ ਨੂੰ ਬਾਹਰੋਂ ਫਾੜੀਆਂ ਵਾਲਾ ਲੱਗਦਾ ਹੈ, ਉਹਦੇ ਧਾਰੀਆਂ ਕੁਦਰਤ ਨੇ ਇਸ ਤਰ੍ਹਾਂ ਦੀਆਂ ਪਾ ਦਿੱਤੀਆਂ ਕਿ ਸਾਨੂੰ ਇਹ ਲੱਗਦਾ ਕਿ ਫਾੜੀਆਂ ਨੇ, ਪਰ ਜਦੋਂ ਤੁਸੀਂ ਉਹਨੂੰ ਚੀਰਦੇ ਹੋ ਨਾ, ਕੱਟਦੇ ਹੋ, ਅੰਦਰੋਂ ਇੱਕ ਹੈ। ਬਾਹਰੋਂ ਕੁਝ ਹੋਰ ਦਿਸਦਾ ਸੀ, ਅੰਦਰੋਂ ਕੁਝ ਹੋਰ ਹੈ। ਬਾਹਰੋਂ ਇਹ ਲੱਗਦਾ ਸੀ ਕਿ ਵੱਖੋ ਵੱਖਰਾ ਹੈ, ਪਰ ਨਹੀਂ, ਅੰਦਰੋਂ ਜੁੜਿਆ ਹੋਇਆ। ਜਿਹੜਾ ਬਾਹਰੋਂ ਇੱਕ ਲੱਗਦਾ ਸੀ ਉਹ ਅੰਦਰੋਂ ਵੱਖੋ ਵੱਖਰਾ। ਮਨੁੱਖ ਦੇ ਵੀ ਇਹ ਸੁਭਾਅ ਨੇ ਵਿਚਾਰੇ। ਕਈ ਸਾਨੂੰ ਵੇਖਣ ਨੂੰ ਬਾਹਰੋਂ ਬੜੇ ਚੰਗੇ ਲੱਗਦੇ ਆ, ਸਾਨੂੰ ਇਹ ਵੀ ਲੱਗਦਾ ਹੈ ਕਿ ਸਾਡੇ ਨੇ, ਸਾਡੇ ਨਾਲ ਇੱਕ ਮਿੱਕ ਹੋਏ ਬੈਠੇ ਨੇ, ਪਰ ਅੰਦਰੋਂ ਵੱਖੋ ਵੱਖਰੇ। ਠੀਕ ਉਸ ਸੰਤਰੇ ਦੇ ਵਾਂਗ ਜਿਹੜਾ ਵੇਖਣ ਨੂੰ ਉੱਪਰੋਂ ਇੱਕੋ ਜਿਹਾ ਲੱਗਦਾ ਸੀ, ਅੰਦਰੋਂ ਵੱਖੋ ਵੱਖਰਾ ਹੈ। ਤੇ ਕਈ ਇਸ ਤਰ੍ਹਾਂ ਦੇ ਨੇ ਜਿਹੜੇ ਖਰਬੂਜੇ ਵਰਗੇ ਨੇ, ਬਾਹਰੋਂ ਵੇਖਣ ਨੂੰ ਵੱਖੋ ਵੱਖਰੇ ਲੱਗਦੇ ਸੀ, ਪਰ ਅੰਦਰੋਂ ਇੱਕ। ਕਈ ਉੱਪਰੋਂ ਮਿੱਠੇ ਹੁੰਦੇ ਨੇ, ਜਿਹਨੂੰ ਕਹਿੰਦੇ ਆ ਮੂੰਹ ਦੇ ਮਿੱਠੇ ਸਿਆਣੇ, ਮਨ ਦੇ ਬੜੇ ਕੌੜੇ ਹੁੰਦੇ ਨੇ। ਕਈ ਮੁਖ ਦੇ ਬੜੇ ਕੌੜੇ ਹੁੰਦੇ ਨੇ, ਮੂੰਹ ਤੇ ਗੱਲ ਕਹਿ ਜਾਂਦੇ, ਉਹ ਡਰਦੇ ਨਹੀਂ, ਪਰਵਾਹ ਨਹੀਂ ਕਰਦੇ, ਅੰਦਰੋਂ ਦਿਲ ਦੇ ਬੜੇ ਮਿੱਠੇ ਹੁੰਦੇ ਨੇ, ਭਲਾ ਸੋਚਦੇ ਕਿ ਭਲਾ ਹੋ ਜਾਵੇ ਸਭ ਦਾ। ਮਹਾਰਾਜ ਕਹਿੰਦੇ ਜਿਹੜਾ ਅੰਦਰੋਂ ਇੱਕ ਹੈ ਪ੍ਰਵਾਨ ਉਹੀ ਹੁੰਦਾ ਹੈ, ਜਿਹੜਾ ਅੰਦਰੋਂ ਵੱਖੋ ਵੱਖਰਾ ਉਹ ਪ੍ਰਵਾਨ ਨਹੀਂ ਹੁੰਦਾ। ਦਿਲੋਂ ਮੁਹੱਬਤ ਜਿਨ ਸਹੀ ਸਕਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੀਆਂ। ਜਿਨ੍ਹਾਂ ਦਾ ਮਨ ਕੁਝ ਹੋਰ ਹੋਵੇ, ਮੁਖ ਕੁਝ ਹੋਰ ਹੋਵੇ, ਭਾਵ ਮੂੰਹ ਤੋਂ ਕੁਝ ਹੋਰ ਗੱਲਾਂ ਕਰਨ ਮਿੱਠੀਆਂ ਮਿੱਠੀਆਂ, ਅੰਦਰ ਬੜੀ ਕੁੜੱਤਣ ਭਰੀ ਹੋਵੇ, ਦਿਲ ਕਾਤੀ ਗੁੜ ਬਾਤ, ਤੇ ਦਿਲੋਂ ਤਾਂ ਜ਼ਹਿਰ ਹੋਵੇ ਉਹਨਾਂ ਦੇ, ਜੜ੍ਹਾਂ ਕੱਟਣ ਦਾ ਹਰ ਵੇਲੇ ਯਤਨ ਕਰਦੇ ਨੇ, ਉੱਪਰੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ, ਇਹੋ ਜਿਹੇ ਬੰਦੇ ਪ੍ਰਵਾਨ।
ਮਹਾਰਾਜ ਕਹਿੰਦੇ ਉਹ ਪ੍ਰਮਾਨ ਹੁੰਦੇ ਨੇ ਜਿਹੜੇ ਦਿਲੋਂ ਮੁਹੱਬਤ ਕਰਨ ਵਾਲੇ। ਦਿਲੋਂ ਮੁਹੱਬਤ ਜਿਨ ਸਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਜੀਆ। ਜਿਹੜੇ ਭਾਈ ਮਨੋਂ ਕੁਝ ਹੋਰ ਨੇ ਤੇ ਮੁਖੋਂ ਕੁਝ ਹੋਰ ਸੁਣਾਉਂਦੇ ਨੇ, ਕਹਿੰਦੇ ਉਹ ਕੱਚੇ ਨੇ। ਜਿਹੜਾ ਅੰਦਰੋਂ ਇੱਕ ਹੈ, ਪਰਮਾਤਮਾ ਨਾਲ ਜੁੜਿਆ ਬੈਠਾ, ਗੁਰੂ ਨਾਲ ਜੁੜਿਆ ਬੈਠਾ, ਉਹ ਸੱਚਾ ਹੈ ਭਾਈ। ਜਿਹੜਾ ਉੱਪਰੋਂ ਉੱਪਰੋਂ ਲੋਕ ਵਿਖਾਵਾ ਕਰਦੇ, ਅੰਦਰੋਂ ਟੁੱਟਿਆ ਬੈਠਾ ਹੈ, ਵੇਖਣ ਨੂੰ ਇਹ ਲੱਗਦਾ ਕਿ ਉੱਪਰੋਂ ਜੁੜਿਆ ਹੋਇਆ, ਅੰਦਰੋਂ ਟੁੱਟਿਆ ਬੈਠਾ ਹੈ, ਵੱਖੋ ਵੱਖਰਾ ਹੋਇਆ ਬੈਠਾ ਹੈ, ਕਹਿੰਦੇ ਉਹ ਸੱਚਾ ਨਹੀਂ ਹੈ, ਉਹ ਸੱਚਾ ਨਹੀਂ ਹੈ, ਉਹ ਪ੍ਰਮਾਣ ਵੀ ਨਹੀਂ ਹੁੰਦਾ ਮਹਾਰਾਜ।